ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਜੀ? ਕਬੂਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਤੇ ਤੁਹਾਨੂੰ ਪਿਛਲੇ ਵਲੋਗ 'ਚ ਕਿਹਾ ਸੀ ਵੀ ਤਿੰਨ ਕਬੂਤਰ ਜਿਹੜੇ ਡੰਡੇ ਹੁੰਦੇ ਸੀ ਉਹ ਬੰਦ ਹੀ ਕਰਤੇ ਆਪਾਂ, ਤੇ ਇੱਕ ਕਬੂਤਰ ਕੱਢਾਂਗੇ, ਧੁੱਪੇ ਪਾਵਾਂਗੇ ਉਹਨਾਂ ਨੂੰ, ਉਹਨੂੰ ਦਸ ਕੁ ਦਿਨ ਪਾਵਾਂਗੇ, ਦਸ ਬਾਰਾਂ ਦਿਨ, ਫੇਰ ਹੀ ਛੱਡਾਂਗੇ ਉਹਨੂੰ। ਗੁੜ ਗੁੜ ਲਾ ਕੇ ਗੁੜ ਵੀ ਬਣਾਵਾਂਗੇ, ਦੱਸਾਂਗੇ ਵੀ ਕੀ ਕੁਛ ਤੁਹਾਡੇ ਸਾਹਮਣੇ ਹੀ ਦੇਵਾਂਗੇ ਗੁੜ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਖੁੱਡੇ ਖਾਡੇ ਖੋਲਦੇ ਆ ਤੇ ਆ ਕੇ ਬਸ ਬੈਠੇ ਸੀ ਯਾਰ, ਪਰਲੇ ਘਰੇ ਜਾ ਰਹੇ ਸੀ, ਕੰਮ ਕਰਕੇ ਆਏ ਸੀ, ਤਾਂ ਕਰਕੇ ਤੁਹਾਨੂੰ ਦੱਸਿਆ ਸੀ, ਤਾਂ ਕਰਕੇ ਵੈਸੇ। ਤੇ ਖੁੱਡੇ ਖੋਲਦੇ ਆ ਆਪਣੇ ਤਾਲੇ। ਹਾਂਜੀ ਮਿੱਤਰੋ, ਤੇ ਸੱਚ ਕਮੈਂਟ ਯਾਦ ਆ ਗਿਆ ਮੈਨੂੰ, ਕਹਿੰਦਾ ਬਾਈ ਇੰਟਰੋ ਦੀ ਕਾਪੀ ਨਾ ਕਰਿਆ ਕਰ, ਕਹਿੰਦਾ ਮਨਪ੍ਰੀਤ ਦੀ, ਸ਼ੌਂਕੀ ਜੱਟ ਦੀ। ਤੇ ਵੀ ਅਸੀਂ ਵੀ ਦੇਖਦੇ ਆ, ਸਾਨੂੰ ਵੀ ਬਹੁਤ ਟਾਈਮ ਹੋ ਗਿਆ ਦੇਖਦੇ ਨੂੰ, ਐ ਜੀ ਕੋਈ ਗੱਲ ਨਹੀਂ, ਉਹਨੂੰ ਦੇਖ ਕੇ ਹੀ ਅਸੀਂ ਵੀ ਵਲੌਗ ਪਾਉਣਾ ਸਟਾਰਟ ਕਰਿਆ। ਕਿਉਂ ਝੂਠ ਮਾਰੀਏ ਆਪਾਂ, ਝੂਠ ਵਾਲੀ ਇਹ 'ਚ ਕੋਈ ਗੱਲ ਨਹੀਂ ਹੈਗੀ। ਤੇ ਕਾਪੀ ਵੀ ਉਹਦੀ ਹੁੰਦੀ ਹੈ ਜਿਹਦੀ ਕੋਈ ਗੱਲਬਾਤ ਹੋਵੇ, ਠੀਕ ਹੈ ਕਿ ਨਹੀਂ? ਤੇ ਬਾਕੀ ਐ ਜੀ ਕੋਈ ਗੱਲ ਨਹੀਂ, ਤੇ ਕਾਪੀ ਨੂੰ ਤਾਂ ਕੀ ਹੈ। ਤੇ ਆਪਾਂ ਅਸੀਂ ਵੀ ਦੇਖਦੇ ਹੁੰਦੇ ਆ, ਬਹੁਤ ਘੈਂਟ ਬੰਦਾ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਤਾਂ ਕਰਕੇ। ਤੇ ਕਮੈਂਟ ਆਏ ਸੀ ਬਾਈ ਦਾ, ਕਹਿੰਦਾ ਪਲੀਜ਼, ਕਹਿੰਦਾ ਕਾਪੀ ਕਰਨੀ ਛੱਡ ਦਿਓ। ਤੇ ਆਪਾਂ ਵੀ ਪਸੰਦ ਕਰਦੇ ਆ, ਆਪਾਂ ਵੀ ਦੇਖਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਹੁਣ ਤੇ ਖੋਲਦੇ ਆ ਖੁੱਡੇ ਤੇ ਨੀਲਾ ਕੱਢਦੇ ਆ, ਨਾਲੇ ਦਿਖਾਉਂਦੇ ਆ ਤੁਹਾਨੂੰ। ਭੂਰੂ ਨਹੀਂ ਕੱਢਦੇ ਬਾਬਿਓ, ਜਿਹੜਾ ਤੁਹਾਨੂੰ ਕਿਹਾ ਸੀ ਵੀ ਭੂਰੂ ਵੀ ਕੱਢਾਂਗੇ, ਭੂਰੂ ਤਾਂ ਨਹੀਂ ਕੱਢਦੇ, ਉਹ ਵੀ ਦੱਸਾਂਗੇ ਕਿਉਂ ਨਹੀਂ ਕੱਢਦੇ। ਤੇ ਖੁੱਡੇ ਲਵੇ ਚੱਲਦੇ ਆ, ਫੇਰ ਕਰਦੇ ਆ ਸ਼ੇਅਰ। ਆਇਆ ਵੀ ਚੋਬਰਾ।
ਕੱਢ ਲੈ ਗੋਲਾ।
ਸ਼ੌਂਕ ਕਰਾ ਦੀਏ ਚੋਬਰਾ।
ਕਰਾ ਦਾਂਗੇ, ਸਿੱਧਾ ਛੱਡਣਾ ਹੀ ਹੈਗੇ।
ਨਹੀਂ ਨਹੀਂ, ਪਹਿਲਾਂ ਵਾਲੀ ਗਲਤੀ ਨਹੀਂ ਹੈ, ਸੱਟ ਬੈਟ ਕਰਕੇ ਛੱਡਾਂਗੇ ਐਤਕੀ, ਇੱਕੋ ਰਹਿ ਗਿਆ।
ਪਹਿਲੀ ਲਾ ਦਾਂਗੇ ਗੁੱਡ ਡਾਂ ਤੋਂ।
ਆਹ ਗੁੜ ਤੋਂ ਪਹਿਲਾਂ, ਡਾਂ ਤੋਂ ਪਹਿਲਾਂ ਲੱਗੂਗਾ।
ਮੈਂ ਕਿਹਾ ਛੱਡ ਦੇ ਯਾਰ, ਆਪਣੇ ਸਾਤੇ ਸੂਤੇ ਵਾਲੀ ਗੈਂਗ ਯਾਰ।
ਨਹੀਂ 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 ਛੱਡਣੀ, ਨਹੀਂ ਛੱਡਣੀ ਜੀ,
ਕੋਈ ਬੰਦੀ ਹੋਏਗੀ ਤਾਂ ਚੱਲ ਹੀ ਪੈਣਾ ਅੱਜ।
ਨਹੀਂ ਜੀ, ਨਹੀਂ ਛੱਡਣੀ, ਗੱਲ ਮੰਨਿਆ ਕਰੋ।
ਕੱਢ ਲਿਆ ਤੂੰ ਅੱਜ।
ਲਓ ਜੀ,
ਐਂ ਹੀ ਕੰਮ ਹੋਇਆ ਸੀ ਉਧਰ। ਆਇਆ ਚਲੋ ਊਂ ਤਾਂ ਤਿੰਨ ਬੈਠੇ ਨੇ ਨਾ, ਉਹਨਾਂ ਨਾਲ ਦੇਣਾ।
ਇਹ ਇਹ ਸਾਦੇ ਵਾਲੇ ਨਾਲ ਦਾ ਹੀ ਹੈ। ਕੀ ਕੱਢ ਲਿਆ ਜੀ?
ਗੋਲਾ ਨੀਲਾ ਆਇਆ, ਉਰਾਂ ਲਿਆ ਕੇ ਕਰਾ ਮਾੜਾ ਜਿਹਾ ਸ਼ੌਂਕ ਦਾ।
ਲੈ ਅੱਖ ਦਿਖਾ ਦੇ, ਇਹ ਅੱਖ ਦਿਖਾ ਦੇ ਯਾਰ ਜ਼ੂਮ ਮਾਰ ਕੇ।
ਲੋ ਕਰੋ, ਅੱਖ ਚੈੱਕ ਕਰੋ ਪਹਿਲਾਂ ਤਾਂ ਇਹ। ਜਮਾ ਓਕੇ ਆਈ, ਜਮਾ ਹੀ
ਬੋਲਦੀ ਹੈ ਜੀ ਅੱਖ, ਪੰਜੇ ਦਿਖਾ ਦੇ, ਕਿਹੜੇ ਰੁੱਖੇ ਸਹੀ ਨੇ ਪੰਜੇ ਮਾੜੇ।
ਜਮਾ ਹੀ ਓਕੇ ਆਈ।
ਤੇ ਪੱਲੇ ਦਿਖਾ ਦੀ ਹੁਣ,
ਪੱਲਾ ਦਿਖਾ ਦੋ ਜੀ। ਇਹਦੀ ਕੋਈ ਵਿੰਗਾ ਤਾਂ ਨਹੀਂ ਹੈਗਾ ਇਹਦਾ ਫਾਰਾ?
ਪੱਲੇ ਥੋੜਾ ਵਿੰਗਾ, ਇੱਕ ਵਿੰਗਾ ਹੈਗਾ ਹੈਗਾ।
ਨਹੀਂ ਹੈਗਾ, ਕੱਢਤਾ ਸੀ ਉਹ। ਲੋ ਜੀ, ਪੱਲਾ ਦੇਖੋ, ਠੀਕ ਹੈ ਜੀ।
ਕੰਨੀ ਆਈ ਜਾਂਦੇ ਆ ਜੀ, ਇਹਨੇ ਧੁੱਪੇ ਪਾਵਾਂਗੇ।
ਐਨੇ ਕੰਨੀ ਆਊਗੀ, ਐਨੇ ਧੁੱਪ ਪਾ ਦਿਆ ਕਰਾਂਗੇ। ਬਗਲ ਵੀ ਆ ਗਈ ਹੈ ਨਾ?
ਬਗਲ ਆ ਗਈ, ਓਕੇ ਹੈ ਜੀ, ਬਸ ਕੰਨੀ ਕੰਨੀ ਰਹਿੰਦੀ ਹੈ।
ਬਗਲ ਆ ਗਈ।
ਤੇ ਪੋਲੇ ਨਾਲ
ਫੁੰਜਾ ਦਿਖਾ ਦੇ, ਫੁੰਜਾ ਕਰਾਂ ਉੱਤੋਂ।
ਤੇ ਪੋਲਾ ਪੋਲਾ ਫੜਨਾ ਪਊਗਾ, ਜੇ ਥੋੜਾ ਜਿਹਾ ਵੀ ਹੋ ਗਿਆ ਨੁਕਸਾਨ ਹੈ, ਫਿਰ ਟਾਈਮ ਬੜਾ ਹੋ ਜਾਊਗਾ।
ਨਾ ਸਹੀ ਹੈ ਕਾਰਤਿਕ, ਆਪੇ ਸਿੱਧਾ ਹੋ ਗਿਆ ਤੇ ਥੋੜਾ ਜਿਹਾ ਕਰ ਦਾਂਗੇ ਤਾਂ।
ਆ ਵਿੰਗਾ ਉਹਦੇ ਨਾਲ ਹੋਊਗਾ, ਕਰਦਾ
ਇੱਕ ਉਹ ਜਗਾੜ ਜਾਵੇ ਮੇਰੇ ਲਵੇ, ਉਹ ਲੈ ਆਵਾਂਗੇ। ਉਹ ਵੀ ਫਰ ਸਿੱਧੇ ਕਰਨ ਵਾਲਾ ਹੀ ਹੈ ਨਾ। ਸਾਨੂੰ ਪਾ ਲਿਆ ਗੋਲਾ ਜਾਲ ਚ ਆਪਣਾ ਨੀਲਾ, ਤੇ ਤੰਦੂਰ ਚੱਲੀ ਜਾਂਦਾ ਪੂਰਾ। ਐ ਕੀ ਕਰਤਾ? ਲੋ ਜੀ, ਸਮਾਨਾ ਭਾਰਾ ਹੈ, ਹਲਕਾ ਸਮਾਨਾ ਵੀ ਲਿਆਵਾਂਗੇ ਕੋਈ ਨਾ। ਲੋ ਜੀ ਮਿੱਤਰੋ, ਕਿਹੜਾ ਲਾ ਦੇ ਛਤਰੀ, ਫੇਰ ਦੇਖਦੇ ਆ। ਲੋ ਜੀ ਬਾਬਿਓ, ਲਾ ਦੇ ਲਾ ਦੇ ਲਾ ਦੇ। ਇਹ ਠਾ, ਲੋ ਜੀ ਪਾਤਾ ਆਪਣਾ ਨੀਲਾ ਜਾਲ ਚ। ਸਿੱਧਾ ਸਹੀ ਐਂ ਸਿੱਧਾ ਹੈ ਨਾ। ਐਨ ਉਹ ਟੈਂਕੀ ਤੇ ਜਾਇਆ ਕਰਦਾ ਯਾਰ ਬਾਬਿਓ ਯਾਰ, ਉਹ ਦਿਖਣ ਲੱਗ ਰਿਹਾ ਤੁਹਾਨੂੰ ਉਹ ਦੋ ਇਕੱਠੀਆਂ। ਵੈਸੇ ਹਟ ਗਿਆ ਸੀ ਉੱਥੋਂ ਜਾਣਾ।
ਜਦੋਂ ਪਹਿਲੀ ਵਾਰੀ ਛੱਡਾਂਗੇ ਕਬੂਤਰ ਤੜਕਾ ਕੇ ਇਹਨੂੰ ਛਤਰੀ ਤੇ ਤਾਰ ਲਾਂਗੇ, ਕਿਉਂਕਿ
ਹਾਂ, ਗਲਤ ਕੰਮ ਨਾ ਹੋ ਜੇ।
ਕਿਉਂਕਿ ਇਹਨੂੰ ਪਤਾ ਲੱਗ ਜੇ। ਹੈ ਆ ਕੀ ਬਣਾਇਆ ਤੂੰ? ਇੱਕ ਐਕਸ ਤੇ ਬਣਾਈ ਬੇ ਚੋਬਰ ਵੀ ਸੰਦ ਬੰਦਾ ਜਮਾ ਯਾਰ। ਇੱਕ ਐਕਸ ਤੇ ਵੀਡੀਓ ਬਣਾ ਦੇ, ਚਲੋ ਕੋਈ ਨਾ। ਟੱਟ ਦੇ ਐ ਇੱਕ ਸਾਈਡ ਰੱਖਦੀਆਂ ਉਰੇ ਪਈਆਂ ਪਈਆਂ ਨਾ ਧੁੱਪ 'ਚ, ਇਹਨਾਂ ਦਾ ਕੋਈ ਲੋੜ ਹੀ ਨਹੀਂ ਹੈਗਾ। ਜਦੋਂ ਲੋੜ ਹੋਈ ਉਦੋਂ ਕੱਢ ਲਾਂਗੇ, ਹੈਗੇ ਨਹੀਂ ਬੈੱਡ 'ਚ ਧਰ ਦਿੰਨੇ ਆ। ਆ ਖੋਲ ਇਹ ਹੋਏ, ਆ ਬੈੱਡ ਖੋਲ। ਗੇਮ ਦੀ ਉਹ ਕਰੀ ਜਾਂਦਾ ਯਾਰ ਲੈ ਲੈ ਰੱਖ ਦੇ,
ਉੱਪਰ ਖੜ ਜਾ, ਚੱਲ
ਲੈ ਸੈੱਟ ਕਰਕੇ ਰੱਖ ਦੀ। ਲੈ
ਚੱਕ ਮਿਸਤਰੀ
ਦਿਖਾ ਤਾਂ ਦੇ, ਦਿਖਾ ਤਾਂ ਦੇ ਮਿਸਤਰੀ। ਲੋ ਜੀ ਕਰਤੀ ਪੈਕ ਤੇ ਆਦਾ ਬੈੱਡ ਸ਼ੀਟ ਹੀ ਪਈ ਹੈ ਤੇ ਗੇਮ ਦੀ ਉਹ ਕਰੀ ਜਾਂਦਾ ਇਹਦੇ ਤਾਂ ਯਾਰ। ਤੇ ਬਾਕੀ ਨੀਲਾ ਪਾਤਾ ਸੀ, ਉਹ ਬੈਠਾ ਵਧੀਆ।
ਬਾਲ ਗਏ ਦੋਸਤੋ।
ਘੰਟਾ ਦੋ ਘੰਟਾ ਲਵਾਵਾਂਗੇ, ਧੁੱਪ ਜ਼ਿਆਦਾ ਨਹੀਂ। ਤੇ ਗੁੜ ਦੇ ਦਾਂਗੇ ਕੱਲ ਦੇ ਦਾਂਗੇ, ਨਹੀਂ ਤਾਂ ਦੇ ਦਾਂਗੇ ਤਾਂ ਦਸ ਦਿਨ ਸਹੀ ਪਾਣਾ ਧੁੱਪ ਚ। ਅੱਜ ਲਾ ਲਓ ਪਹਿਲਾ ਦਿਨ
ਸਤਿ ਸ੍ਰੀ ਅਕਾਲ।
ਹੈ ਸਹੀ, ਦਸ ਤਰੀਕ ਹੈ, ਵੀਹ ਤਰੀਕ ਨੂੰ ਕੱਢ ਦਾਂਗੇ, ਠੀਕ ਹੈ ਕਿ ਨਹੀਂ? ਲਓ ਜੀ ਤਾਲੇ ਲਾਤੇ ਜੀ ਤੇ ਥੱਲੇ ਚੱਲਦੇ ਆ ਇੱਕ ਵਾਰੀ। ਤੇ ਆਹ ਨੀਲਾ ਬੈਠਿਆ ਆਪਣਾ ਜਾਲ 'ਚ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪੂਰੂ ਨੂੰ ਵੀ ਦੱਸਾਂਗੇ ਕਿਉਂ ਨਹੀਂ ਕੱਢਿਆ, ਜਾ ਕੇ ਨਾ ਜਦੋਂ ਉੱਤੇ ਆਵਾਂਗੇ ਰੋਟੀ ਰੋਟੀ ਖਾ ਕੇ ਫਿਰ ਦੱਸ ਦਾਂਗੇ ਵੀ ਪੂਰੂ ਨੂੰ ਕੱਲਾ ਕੱਲਾ ਮਾਂ ਦਾ ਪੁੱਤ ਹੈ।
ਕੱਲਾ ਕੱਲਾ ਮਾਂ ਦਾ ਪੁੱਤ ਹੈ।
ਚੋਬਰ ਨੇ ਦੱਸ ਹੀ ਦਿੱਤਾ, ਬਾਕੀ ਕੱਲਾ ਕੱਲਾ ਮਾਂ ਦਾ ਪੁੱਤ ਹੈ ਤੇ ਕੱਲੀ ਕੱਲੀ ਮਾਂ ਦੀ ਧੀ ਹੈ।
ਬਾਪ ਬਾਪ ਆ ਤਾਂ
ਬਾਪ ਹੈ ਨਹੀਂ, ਮਾਂ ਤਾਂ ਹੈਗਾ ਹੀ ਹੈਗੀ ਆ।
ਪੁੱਛੇ ਨਾ ਪਿਆ ਕਿਨੇ ਹੈ। ਇਹ ਜੇ ਕੰਮ ਕੌਣ ਕਰ ਸਕਦਾ ਹੈ?
ਦੋ ਡਬਾ ਦੇ ਜੀ।
ਤਿੰਨ
ਤੇ ਚਲੋ ਕੋਈ ਨਾ ਦੱਸ ਦਾਂਗੇ, ਦਿਖਾਵਾਂਗੇ ਪੂਰੂ ਕਿਹੜਾ, ਜਿਹੜੇ ਨਵੇਂ ਸਬਸਕ੍ਰਾਈਬਰ ਨੇ ਉਹਨਾਂ ਨੂੰ ਨਹੀਂ ਪਤਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਆਇਓ
ਤੇ ਬਸ ਚੱਲਦੇ ਆਂ ਜੀ। ਜੀ ਬਾਬਿਓ ਆ ਗਏ ਜੀ ਉੱਤੇ ਤੇ ਨੀਲੇ ਨੂੰ ਕਰਤੇ ਅੰਦਰ। ਇੱਕ ਦਾ ਟਾਈਮ ਹੋ ਗਿਆ, ਦਸ ਕੁ ਵਜੇ ਪਾਇਆ ਸੀ ਤੇ ਜ਼ਿਆਦਾ ਇੱਕ ਵਾਰੀ ਪਹਿਲਾ ਦਿਨ ਨਹੀਂ ਆ ਜ਼ਿਆਦਾ। ਤੇ ਕੱਲ ਤੋਂ ਨਾ ਸਵੇਰ ਵਾਲੀ ਧੁੱਪ ਲਵਾਇਆ ਕਰਾਂਗੇ, ਅੱਜ ਤਾਂ ਲੇਟ ਹੋ ਗਏ, ਕੱਲ ਤੋਂ ਸਵੇਰ ਵਾਲੀ ਧੁੱਪ ਲਵਾਇਆ ਕਰਾਂਗੇ। ਇਹਨਾਂ ਨੂੰ ਅੰਦਰ ਕਰ ਦਈਏ, ਜਾਲ ਚੋਂ ਕੱਢ ਕੇ ਪਹਿਲਾਂ ਉਰੇ ਬਿਠਾ ਦਾਂਗੇ ਦਸ ਪੰਦਰਾਂ ਮਿੰਟ, ਫਿਰ ਛੱਡ ਦਾਂਗੇ ਗੁੱਡੇ ਅੰਦਰ। ਤੇ ਮੈਂ ਕੱਲਾ ਲਾ ਲਾ ਇਹਨੂੰ, ਜਾਲ ਚੋਂ ਕੱਢ ਲਈਏ, ਫੇਰ ਦਿਖਾਉਂਦੇ ਹਾਂ ਤੁਹਾਨੂੰ। ਉਹ ਜੀ ਕਰਤਾ ਜੀ ਨੀਲਾ ਅੰਦਰ, ਤੇ ਮਾੜੇ ਮੋਟੇ ਯਾਰ ਦਾਣੇ ਡਿੱਗਦੇ ਯਾਰ, ਗਲਤ ਹੈ ਇਹ। ਮੈਂ ਚੱਕ ਲਾਂ ਯਾਰ, ਜਿਵੇਂ ਆ ਪਿਆ ਦਾਣਾ ਪਿਆ ਇੱਕ ਦਾਣੇ ਦਾ, ਤੇ ਮੈਂ ਚੱਕ ਲਾਂ ਇੱਕ ਵਾਰੀ, ਗਲਤ ਹੈ ਇਹ ਜੀ। ਕਰੋ ਸ਼ੌਂਕ ਆਪਣੇ ਨੀਲੇ ਦਾ, ਬਸ ਇਹਨੂੰ ਇਹਦੀ ਤਿਆਰੀ ਕਰਾਵਾਂਗੇ, ਹੋਰ ਤਾਂ ਵੈਸੇ ਰਿਹਾ ਨਹੀਂ। ਪੂਰੂ ਬਾਬੇ ਤਾਂ ਨਹੀਂ ਰਿਹਾ, ਮੈਂ ਦੱਸ ਦੇਣਾ ਤੁਹਾਨੂੰ ਹੁਣ ਮੈਂ। ਤੇ ਇਹਨੂੰ ਬੈਠੇ ਰਹਿਣ ਦਸ ਮਿੰਟ, ਪਾਣੀ ਪਿਆ ਕੇ ਫਿਰ ਛੱਡ ਦਾਂਗੇ ਖੁੱਡੇ ਅੰਦਰ। ਤੇ ਨਵਾਂ ਨਵਾਂ ਪਹਿਲਾ ਦਿਨ ਹੈ, ਤਾਂ ਕਰਕੇ ਕਰਦਾ। ਤੇ ਬਾਬਿਓ ਪੂਰੂ ਦਾ ਚੱਕਰ ਇਹ ਹੈ, ਮਾਂ ਦਾ ਬੈਠੀ ਆ ਆਪਣੇ ਕੋਲ ਪੂਰੂ ਦੀ, ਬਾਪ ਨਹੀਂ ਹੈਗਾ ਤਾਂ ਕਰਕੇ। ਤੇ ਇੱਕ ਪੂਰੂ ਹੈ ਤੇ ਇੱਕ ਪੂਰੂ ਦੀ ਭੈਣ ਹੈ, ਮਤਲਬ ਇੱਕ ਕਬੂਤਰੀ ਹੈ ਉਹ ਨਸਲ ਚੋਂ ਤੇ ਇੱਕ ਕਬੂਤਰ ਹੈ, ਠੀਕ ਹੈ ਕਿ ਨਹੀਂ? ਜੇ ਪੂਰੂ ਕੱਢ ਲਿਆ, ਚਲੋ ਰੱਬ ਨਾ ਕਰੇ ਕੱਢ ਲਿਆ ਆਪਾਂ, ਤੇ ਲਗੜ ਲੁਗੜ ਲੈ ਜੇ, ਲਗੜ ਲੈ ਜੇ, ਕੀ ਪਤਾ ਭੱਜ ਜੇ ਘਰੋਂ ਭੱਜ ਜੇ, ਤਾਂ ਕਰਕੇ ਫਿਰ ਜਮਾਂ ਹੀ ਕੰਮ ਆਪਣਾ ਖਤਮ ਹੋ ਜੂਗਾ। ਤਾਂ ਕਰਕੇ ਮੈਂ ਸੋਚਿਆ, ਮੈਂ ਕਿਹਾ ਰਾਤ ਮੈਂ ਪੂਰੂ ਨਹੀਂ ਕੱਢਦੇ, ਕੋਈ ਦਿੱਕਤ ਵਾਲੀ ਨਹੀਂ, ਨੀਲਾ ਕੱਢ ਲਾਂਗੇ। ਨੀਲੇ ਦੇ ਆਪਣੇ ਕੋਲ ਭਾਈ ਬੈਠੇ ਦੋ ਤਿੰਨ ਭਾਈ ਨੇ, ਕੋਈ ਦਿੱਕਤ ਨਹੀਂ, ਬਾਪ ਵੀ ਹੈਗੇ ਆ, ਮਾਂ ਵੀ ਹੈਗੀ, ਤਾਂ ਕਰਕੇ ਮੈਂ ਕਿਹਾ ਨੀਲਾ ਕੱਢਦੇ ਆ। ਨਾਲ ਨੀਲਾ ਸਹੀ ਪ੍ਰੋਪਰ ਸੈੱਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਲਿਆ ਪਿਆ ਜਮਾਂ। ਤੇ ਪੂਰੂ ਥੋੜੇ ਫੰਗ ਆਈ ਜਾਂਦੇ, ਵਿੱਚੋਂ ਵੀ ਆਈ ਜਾਂਦੇ ਆ। ਤੇ ਪੂਰੂ ਦਾ ਬਸ ਗੱਲ ਖਤਮ, ਮੈਂ ਕੱਢ ਕੱਢਦੇ ਨਹੀਂ, ਵੈਸੇ ਸੈੱਟ ਹੈ ਜਮਾਂ, ਓਕੇ ਰਿਪੋਰਟ ਹੈ ਇਹਦੀਆਂ, ਤੇ ਜਮਾਂ ਸਿਸਟਮ ਲੋਟ ਹੈ ਇਹਦਾ। ਤੇ ਪਲਿਆ ਵੀ ਪਿਆ, ਕੋਈ ਸੈੱਟ ਹੈ, ਸਰੀਰ ਤੋਂ ਵੀ ਸੈੱਟ ਹੈ, ਥੱਲੋਂ ਵੀ ਸੈੱਟ ਹੈ। ਤੇ ਬਾਕੀ ਵੀ ਜਦੋਂ ਸਿੱਧਾ ਹੋ ਗਿਆ ਫੇਰ ਹੀ ਸਵਾਦ ਆਊਗਾ। ਤੇ ਦੇਖਦੇ ਆ ਇਹ ਕੀ ਕਰਦਾ। ਇਹਦਾ ਭਾਈ ਦਾ ਯਾਰ ਨੀਲਾ ਕੱਢਿਆ ਸੀ ਤੇ ਸਾਦੇ ਵਾਲਾ ਇਹਦਾ ਹੀ ਭਾਈ ਹੈ, ਝੂਠ ਨਹੀਂ ਮਾਰਦੇ ਆਪਾਂ। ਤੇ ਜਿਹੜਾ ਨੀਲਾ ਸੀਗਾ ਟੈਂਕੀ ਦੇ ਖਰਾਬ ਹੋ ਗਿਆ ਸੀ, ਸਾਦੇ ਵਾਲੇ ਨੇ ਵੀ ਲਾ ਦਿੱਤੀ ਸੀ ਪੈਰ, ਠੀਕ ਹੈ ਕਿ ਨਹੀਂ? ਤੇ ਸਾਦੇ ਵਾਲਾ ਥੱਲੋਂ ਥੋੜਾ ਜਿਹਾ ਉਹ ਨਹੀਂ ਹੈਗਾ ਤੇ ਕਰਵ ਨਹੀਂ ਹੈਗਾ, ਸੁੱਕ ਰਿਹਾ ਥੱਲੋਂ ਥੋੜਾ, ਤਾਂ ਕਰਕੇ ਉਹ ਵੀ ਬੰਦ ਕਰਤਾ। ਚਲੋ ਉਹਦੇ ਨਾਲ ਦਾ ਫਿਰ ਇੱਕੋ ਹੀ ਸਫੇਦ ਚਿੱਟਾ ਬੱਚਾ ਨਿਕਲਿਆ ਆਪਣੇ ਕੋਲ ਪਹਿਲਾਂ। ਮੈਂ ਕਿਹਾ ਚੱਲ ਰੋਕ ਲਈਏ, ਕੋਈ ਦਿੱਕਤ ਨਹੀਂ। ਤੇ ਨੀਲੇ ਦੋ ਨੇ, ਮੈਂ ਕਿਹਾ ਇੱਕ ਕੱਢ ਲੈਂਦੇ ਹਾਂ, ਇੱਕ ਖਰਾਬ ਹੋ ਗਿਆ, ਇੱਕ ਇੱਕ ਰਹਿ ਗਿਆ। ਵੈਸੇ ਹੁਣ ਕੱਢਦੇ ਹਾਂ, ਦੇਖਦੇ ਹਾਂ ਕੀ ਬਣਦਾ ਇਹਦਾ ਕੀ ਨਹੀਂ, ਕਰਾ ਕਰੂਗਾ ਕਿ ਨਹੀਂ ਕੁਛ। ਨਹੀਂ ਤਾਂ ਫਿਰ ਪਤਾ ਹੀ ਹੈ ਬਾਬਾ ਤੁਹਾਨੂੰ, ਇਹਨੂੰ ਵੀ ਬੰਦ ਕਰ ਦਾਂਗੇ ਜਿੱਥੇ ਇੰਨੇ ਬੰਦ ਕਰਤੇ, ਫਿਰ ਅਗਲੇ ਸੀਜ਼ਨ ਦੇਖਾਂਗੇ। ਤੇ ਬਾਜ਼ੀਆਂ ਤਾਂ ਕਈ ਆ ਰਹੀਆਂ, ਕਈ ਤਰੀਕ ਤਰੀਕ ਆ ਰਹੀਆਂ, ਕਈ ਪੋਸਟਰ ਆ ਰਹੇ ਆਪਣੇ ਕੋਲ, ਕੀ ਕਰੀਏ ਯਾਰ। ਬਸ ਅੱਜ ਐਤਕੀ ਸੀਜ਼ਨ ਨਾਲ ਜਮਾਂ ਖਰਾਬ ਗਿਆ, ਕਿਉਂ ਝੂਠ ਮਾਰੀਏ। ਚਲੋ ਕੋਈ ਨਾ, ਇੱਕ ਤਾਂ ਹੈ, ਇਹਨੂੰ ਸਿੱਧਾ ਕਰਦੇ ਹਾਂ, ਸਿੱਧਾ ਇਹਨੂੰ ਬਸ ਕੋਈ ਤਰੀਕੇ ਨਾਲ ਹੀ ਸਿੱਧਾ ਕਰਾਂਗੇ। ਜਦੋਂ ਇਹਨੂੰ ਪਹਿਲੀ ਪਹਿਲੀ ਵਾਰੀ ਛੱਡਾਂਗੇ ਖੁੱਲ੍ਹਾ, ਡੱਬੀ ਬੰਨ ਲਾਂਗੇ ਛਤਰੀ ਤੇ ਸਪੇਅਰ ਆਪਣੀ, ਤੇ ਤੜਕਾ ਕੇ ਨਾ ਇੱਕ ਵਾਰੀ ਗੇੜੇ ਗੂੜੇ ਪਵਾ ਕੇ ਬਈ ਸਿੱਧਾ ਛਤਰੀ ਤੇ ਉਹ ਕਰ ਲਾਂਗੇ, ਇਹਦੇ ਨਾਲ ਗਿੱਜ ਜੂਗਾ ਵਧੀਆ। ਉਹ ਤਾਂ ਗਿੱਜਿਆ ਹੋਇਆ ਹੈ, ਛੋਟੇ ਹੁੰਦੇ ਵਗ ਜਾਂਦਾ ਸੀ, ਇਹ ਪਾਸੇ ਬਹਿ ਜਾਂਦਾ ਸੀ ਤਾਂ ਕਰਕੇ। ਤੇ ਹੁਣ ਸਿੱਧਾ ਆ ਗਿਆ, ਸਵਾਦ ਹੀ ਆ ਜੂਗਾ। ਤੇ ਇਹਦੀ ਫੁੱਲ ਸੇਵਾ ਕਰਾਂਗੇ, ਬਸ ਟੱਸ ਕਢਾ ਦਾਂਗੇ। ਇੱਕ ਕਬੂਤਰੀ ਹੈ, ਤਾਂ ਕਰਕੇ ਤੇ ਯਾਰ ਸਕੂਲ ਦਾ ਹੀ ਪੰਗਾ ਪੈ ਗਿਆ ਵਿੱਚ। ਪਿਛਲੇ ਸਾਲ ਤਾਂ ਗਏ ਨਹੀਂ ਆਪਾਂ, ਗਿਆਰਵੀਂ ਚ ਨੋਨ ਅਟੈਂਡਿੰਗ ਕਰੀ ਸੀ ਤੇ ਬਾਰ੍ਹਵੀਂ ਚ ਤਾਂ ਜਾਣਾ ਪਊਗਾ। ਚਲੋ ਕੋਈ ਨਾ, ਕਰਾਂਗੇ ਸਿਸਟਮ, ਸੈਟਿੰਗ ਕਰਾਂਗੇ ਕਿਵੇਂ ਨਾ ਕਿਵੇਂ, ਸਾਲ ਹੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਾਣੀ ਪੂਣੀ ਪਿਆਨਾ ਮੈਂ ਇਹਨੂੰ ਕੋਲੀ ਚੋਂ, ਤੇ ਆ ਦਾਣੇ ਪਏ ਨੇ ਉਦੋਂ ਦੇ ਹੀ, ਇੱਕ ਕੋਲੀ 'ਚ ਦਾਣੇ ਕਰ ਲੈਣਾ ਤੇ ਇੱਕ 'ਚ ਪਾਣੀ ਲਿਆਉਣਾ। ਇਹ 'ਚ ਪਾਣੀ ਲਿਆਵਾਂਗੇ ਠੰਡਾ ਠੰਡਾ ਠੰਡਾ। ਚੱਲ ਕਿਹੜਾ ਪਿਆ ਹੋਊਗਾ ਟੈਂਕੀ, ਧੁੱਪ ਵੱਜਦੀ ਹੈ, ਬਾਲਟੀ 'ਚ ਪਿਆ ਹੋਇਆ ਫਿਰ ਤਾਂ ਠੰਡਾ ਹੋਊਗਾ। ਬਾਲਟੀ 'ਚ ਪਿਆ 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 ਬਾਬੇ, ਠੰਡਾ ਪਾਣੀ ਹੋਊਗਾ। ਵੈਸੇ ਇਹ ਗੰਦਾ ਹੋ ਰਿਹਾ ਯਾਰ। ਚਲੋ ਦਸ ਕੁ ਮਿੰਟ ਰੱਖ ਦਾਂਗੇ, ਇਹਨੇ ਸੈੱਟ ਹੋ ਜਾਊਗਾ ਪਾਣੀ। ਕੁੱਜੇ ਕੁੱਜੇ 'ਚ ਪਾ ਲਿਆ ਬਾਬੇ ਪਾਣੀ ਮੈਂ ਮੈਂ ਕਿਹਾ ਠੰਡਾ ਹੋ ਜਾਊਗਾ ਵਧੀਆ, ਠੰਡਾ ਠੰਡਾ ਪਿਆਵਾਂਗੇ। ਤੇ ਬਸ ਇਹਨੂੰ ਹੀ ਤਿਆਰ ਕਰਨਾ ਹੁਣ ਇਹ ਤੇ ਪੂਰਾ ਜੋ। ਜਿਹੜੇ ਬਾਬੇ ਭੂਰੂ ਦੀ ਗੱਲ ਕਰਦਾ ਸੀ ਮੈਂ, ਭੂਰੂ ਬਾਬੇ ਇਹ ਹੈ। ਕਰੋ ਸ਼ੌਂਕ, ਕੰਨੀ ਆਈ ਜਾਂਦੀ ਹੈ ਇਹਦੀ ਵੀ ਤੇ ਰੱਤਾ ਹੀ ਹੈ ਵੈਸੇ ਤਾਂ ਵੀ ਕਹਿ ਦਿੰਦਾ, ਨਾਮ ਰੱਖਿਆ ਹੋਇਆ ਇਹਦਾ ਭੂਰੂ ਆਪਾਂ। ਤੇ ਆਹ ਭੂਰੂ ਹੈ ਬਾਬਿਓ, ਆ ਗਿਆ। ਲੋ ਜੀ, ਆ ਚੜ ਗਿਆ, ਦਿਖਾ ਦੀ ਤੁਹਾਨੂੰ। ਲੋ ਜੀ, ਤੇ ਇਹਦੀ ਇੱਕ ਭੈਣ ਆ ਆਪਣੇ ਕੋਲ ਤੇ ਇੱਕੋ ਹੀ ਇਹ ਹੈ। ਇਹਦਾ ਬਾਪ ਯਾਰ ਕੱਢਤਾ ਸੀ, ਚੋਬਰ ਨਹੀਂ ਕੱਢਤਾ ਸੀ ਤੇ ਦੋ ਤਿੰਨ ਕਬੂਤਰ ਕੱਢਤੇ, ਦੋ ਤਿੰਨ। ਚਲੋ ਕੋਈ ਗੱਲ ਨਹੀਂ, ਤਾਂ ਕਰਕੇ ਇਹਨੂੰ ਰੋਕਾਂਗੇ, ਇਹਨੂੰ ਨਹੀਂ ਕੱਢਦੇ। ਤੇ ਲੰਬਾਈ ਚੈੱਕ ਕਰੋ, ਨਾਲੇ ਕੱਦ ਕਾਠ। ਜਦੋਂ ਬੈਠਿਆ ਹੁੰਦਾ ਉਦੋਂ ਦਿਖਾਵਾਂਗੇ, ਫੜ ਕੇ ਵੀ ਦਿਖਾਵਾਂਗੇ। ਇਕੱਲਾ ਮੈਂ ਤਾਂ ਕਰਕੇ ਨਹੀਂ ਦਿਖਾਈ ਜਾਂਦਾ, ਫੜ ਕੇ ਦਿਖਾ ਦਾਂਗੇ, ਇਹਦੀ ਕੋਈ ਗੱਲ ਨਹੀਂ। ਤੇ ਇਹਦੀ ਭੈਣ ਵੀ ਦਿਖਾ ਦਿੰਨੇ ਤੁਹਾਨੂੰ। ਦਿਖਾਈਏ ਭੂਰੂ ਦੀ ਭੈਣ ਤੁਹਾਨੂੰ, ਕੱਲੀ ਕੱਲੀ ਆ ਉਹ ਵੀ ਵਿਚਾਰੀ। ਤੇ ਮਾਂ ਤਾਂ ਬੈਠੀ ਹੈ, ਮਾਂ ਵੀ ਦਿਖਾ ਦਾਂਗੇ, ਮਾਂ ਦਾ ਸ਼ੌਂਕ ਵੀ ਕਰਾ ਦਾਂਗੇ। ਲਓ ਜੀ, ਉਹ ਬੈਠੀ ਲਾਸਟ 'ਚ, ਗੁਲਾਬੀ ਪੋਟਾ ਜਿਹਦਾ, ਸੇਮ ਭੂਰੂ ਨਾਲ ਦੀ ਹੈ ਬਸ। ਉਹ ਰੱਤਾ ਨਿਕਲ ਗਿਆ ਤੇ ਲਾਲ ਚੀਨੀ ਨਿਕਲ ਗਈ। ਲਓ ਜੀ, ਤੇ ਇਹ ਚੈੱਕ ਕਰੋ ਬਾਬੇ, ਧੌਣ ਦੇਖੋ ਇਹਦੀ, ਕੁੰਡੀ ਵਾਲ ਖੜਦੀ ਹੈ। ਇਹ ਤਾਂ ਐਵੇਂ ਬਸ ਬੱਚੇ ਕਢਾਉਣ ਨੂੰ ਲਿਆਏ ਸੀ ਕਿਸੇ ਤੋਂ। ਤੇ ਉਹ ਦੇਖੋ ਆਪਣੀ ਜਾਨਵਰ ਦੇਖੋ। ਤੇ ਭੂਰੂ ਦੀ ਮਾਂ ਦਿਖਾ ਦਈਏ ਤੁਹਾਨੂੰ, ਆ ਰਹੀ। ਲੋ ਜੀ, ਬਾਕੀ ਕਬੂਤਰੀਆਂ ਜ਼ਿਆਦਾ ਆਪਣੇ ਕੋਲ, ਕਬੂਤਰ ਘੱਟ ਨੇ, ਪੱਠੀਆਂ ਜ਼ਿਆਦਾ ਹੈ। ਤੇ ਇਹ ਦੋ ਤਾਂ ਜਿਹੜੀਆਂ ਅੱਗੇ ਬੈਠੀਆਂ ਬੱਚੇ ਕਢਾਉਣ ਨੂੰ ਹੈ, ਠੀਕ ਹੈ ਕਿ ਨਹੀਂ? ਜਿਹੜੀ ਪਰਾਂ ਬੈਠੀ ਹੈ ਇਹਦੇ ਨਾਲ ਸ਼ਾਖੀ, ਉਹ ਮੂੰਹ ਨਹੀਂ ਦਿਖਿਆ ਜਿਹਦਾ। ਲੋ ਜੀ, ਹੁਣ ਦਿਖ ਜੂਗਾ। ਇਹ ਇਹ ਬਿੱਲੇ ਵਾਲਿਆਂ ਚੋਂ ਹੈ। ਤੇ ਬਾਕੀ ਇਹਦੇ ਬਾਕੀ ਪਟਿਆਲੇ ਵਾਲਾ ਪਤਾ ਹੀ ਹੈ ਤੁਹਾਨੂੰ। ਤੇ ਚੱਲਦੇ ਆ ਬਾਹਰ ਤੇ ਓਹੋ, ਤੇ ਆਹ ਦੇਖੋ ਕਿਵੇਂ ਖੜਾਇਆ ਹੋਇਆ ਚੋਬਰ ਮਿਸਤਰੀ ਨੇ, ਨੱਟ ਪਾ ਕੇ ਖੜਾਤਾ ਜੁਗਾੜ ਕਰਕੇ, ਛੋਟਾ ਰਹਿ ਗਿਆ ਸੀ ਬਾਂਸ ਤਾਂ ਕਰਕੇ। ਬਸ ਪਾਣੀ ਪੈਣੇ ਆ ਬਾਬੇ ਉਹਨੂੰ, ਹੁਣ ਪਾਣੀ ਪਿਆ ਦਈਏ, ਪਾਣੀ ਪਿਆ ਦਈਏ। ਵੈਸੇ ਇਹਨੂੰ ਹੁਣ ਪਾ ਦਈਏ ਪਾਣੀ ਇਹਦੇ ਅੰਦਰ ਹੀ ਵਾਪਸ। ਲੋ ਜੀ, ਕਰਤਾ ਜੀ, ਸੈੱਟ ਹੋ ਗਿਆ ਪਾਣੀ। ਆ ਟੈਂਕੀ ਵਾਲਾ ਪਾਣੀ ਫਿਰ ਸਿੱਧੀ ਧੁੱਪ ਵੱਜਦੀ ਹੈ, ਹੈ ਕਿ ਨਹੀਂ? ਫਰਕ ਹੋ ਜਾਂਦਾ। ਤੇ ਹੁਣ ਸਹੀ ਹੈ ਪਾਣੀ, ਗਰਮ ਪਾਣੀ ਵੀ ਨਹੀਂ ਪੈਣਾ ਚਾਹੀਦਾ, ਗਰਮੀ ਤਾਂ ਬਾਬੇ ਇੰਨੀ ਪੈਂਦੀ ਹੈ। ਆਇਆ ਪੁੱਤ, ਨਵਾਂ ਨਵਾਂ ਨਾ ਡਰਦਾ। ਆਇਆ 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 ਆਇਆ, ਆਪੇ ਪੀ ਲੂਗਾ, ਰੱਖਦੀ ਆਪੇ ਪੀ ਲੂਗਾ। ਲੋ ਬਾਬਿਓ, ਕਰਦਾ ਚੱਸ ਪਾਣੀ ਦੀ। ਲੋ ਜੀ, ਪਾ ਲਿਆ ਮੂੰਹ ਤੇ ਹੁਣ ਪੀਊਗਾ। ਪੀ ਲੈ ਪੁੱਤ, ਪੀ ਲੈ। ਇਹ ਬਾਹਰ ਦਾਣੇ ਪਏ ਨੇ ਕੌਲੀ 'ਚ, ਇਹਦੀ ਵੀ ਉਹ ਕਰਦਾ। ਲੋ ਜੀ, ਪੀ ਲਿਆ ਪਾਣੀ, ਹੁਣ ਹੋ ਜੂਗਾ ਸੈੱਟ ਬੈਟ। ਤੇ ਕੱਲ੍ਹ ਤੇ ਇਹਨੂੰ ਸਵੇਰ ਵਾਲੀ ਧੁੱਪ ਲਵਾਇਆ ਕਰਾਂਗੇ, ਸੱਤ ਸੱਤ ਤੋਂ ਜ਼ਿਆਦਾ ਗਿਆ ਤਾਂ ਮੈਂ ਅੱਠ ਨੌ ਕੁ ਵਜੇ ਪਾ ਦਿਆ ਕਰਾਂਗੇ ਜਾਲ 'ਚ। ਤੇ ਸ਼ਾਮ ਨੂੰ ਦੇਖਦੇ ਹਾਂ, ਗੁੜ ਵੀ ਲਿਆਵਾਂਗੇ, ਬਣਾ ਦਾਂਗੇ ਸ਼ਾਮ ਨੂੰ ਵੀ, ਅੱਜ ਹੀ ਬਣਾ ਦਾਂਗੇ ਅੱਜ ਦੇ ਵੀਡੀਓ 'ਚ ਹੀ, ਵਲੋਗ 'ਚ ਹੀ। ਤੇ ਬਾਬਿਓ ਬਣਾ ਦਾਂਗੇ ਗੁੜ, ਪੁਰਾਣਾ ਗੁੜ ਹੀ। ਤੇ ਜ਼ਿਆਦਾ ਮੈਂ ਕੁਛ ਦੱਸ ਨਹੀਂ ਸਕਦਾ ਹੈ ਕਿ ਨਹੀਂ, ਬਸ ਇੰਨਾ ਕਹਿ ਸਕਦਾ ਮੈਂ, ਜੇ ਕਬੂਤਰ ਖੋਲਣਾ ਹੋਵੇ, ਕਬੂਤਰ ਖੋਲਣਾ ਹੋਵੇ, ਪੁਰਾਣਾ ਗੁੜ ਹੋਵੇ, ਜਿੰਨਾ ਪੁਰਾਣਾ ਹੋਊਗਾ ਉਨਾ ਫਾਇਦਾ। ਤੇ ਬਸ ਛੋਲੇ, ਛੋਲਾ ਹੁੰਦਾ ਜਿਹੜਾ ਆਪਣਾ ਉਹ ਹੁੰਦਾ, ਉਹਦੇ ਜਿੰਨੀ ਬਣਾ ਕੇ ਡਲੀ ਉਹ ਖਵਾ ਕੇ ਧੁੱਪੇ ਪਾ ਦਿਓ ਬਸ ਪੰਜ ਸੱਤ ਦਿਨ, ਜਾਂ ਸ਼ਹਿਦ ਮਿਲਾ ਲਓ ਥੋੜ੍ਹਾ ਜਿਹਾ, ਤੇ ਸ਼ਹਿਦ ਮਿਲਾ ਕੇ ਪਾ ਦਿਓ ਪੰਜ ਸੱਤ ਦਿਨ ਧੁੱਪੇ, ਕਬੂਤਰ ਜਮਾਂ ਖੁੱਲ੍ਹ ਜੂਗਾ, ਓਕੇ ਰਿਪੋਰਟਾਂ ਹੋ ਜਾਣਗੀਆਂ। ਬਸ ਇੰਨੀ ਕੁ ਉਹ ਹੈ ਆਪਣੇ ਕੋਲ, ਤੇ ਜ਼ਿਆਦਾ ਤਾਂ ਆਪਾਂ ਕੁਛ ਪਾਉਂਦੇ ਨਹੀਂ, ਕੀ ਲੋੜ ਹੈ, ਆਹੀ ਪਾਵਾਂਗੇ। ਤੇ ਕੌਲੀ ਚੱਕਦੀ ਹੈ ਹੁਣ, ਪੀ ਲਿਆ ਜਿੰਨਾ ਪਾਣੀ ਪੀਣਾ ਸੀ। ਬਸ ਆਪਾਂ ਸ਼ਾਮ ਨੂੰ ਲਿਆਵਾਂਗੇ ਪੁਰਾਣਾ ਗੁੜ, ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗਾ, ਪੰਸਾਰੀ ਤੋਂ ਲੈ ਆਈਓ। ਹਾਂਜੀ ਮੇਰੇ ਵੀਰੋਂ, ਪਹੁੰਚ ਗਏ ਜੀ ਪੁਰਾਣਾ ਗੁੜ ਲੈਣ। ਤੇ ਪੀ ਲਓ ਜੀ, ਪੀ ਲਓ। ਕਿਉਂ ਜੀ? ਨਾ ਜੀ, ਬਸ ਜੀ। ਤੇ ਘਰ ਦਾ ਸਮਾਨ ਲੈਣ ਆਏ ਸੀ, ਚਾਹ ਪੁੱਛਦਾ ਸੀ ਬਾਈ। ਤੇ ਪੁਰਾਣਾ ਗੁੜ ਲੈਵਾਂਗੇ। ਇੱਧਰ ਆ ਦੇਖੋ, ਆਹ ਦੀ ਪੰਸਾਰੀ ਦੀ ਦੁਕਾਨ, ਤੇ ਇੱਧਰੋਂ ਲੈਵਾਂਗੇ। ਪਹਿਲਾਂ ਘਰ ਦਾ ਸਮਾਨ ਲੈ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ।
ਪਹਿਲਾਂ ਆਪਾਂ ਗੁੜ ਪੁੱਛ ਲੈਂਦੇ ਆ।
ਪੁੱਛ ਪੁੱਛ ਕੇ ਜੀ। ਮਿੱਤਰੋ, ਲੈ ਲਿਆ ਜੀ ਪੁਰਾਣਾ ਗੁੜ।
ਲੋਕ ਐ ਸਮਝਦੇ ਰੱਖੀ ਹੁੰਦੇ ਆ।
ਤੇ ਇਧਰੋਂ ਤਾਂ ਮਿਲਿਆ ਨਹੀਂ, ਤੇ ਇਹ ਤੋਂ ਅਗਲੀ ਦੁਕਾਨ ਤੋਂ ਲਿਆ। ਦਿਖਾ ਦਾਂ ਤੁਹਾਨੂੰ ਇੱਕ ਮਿੰਟ। ਮੀਂਹ ਪਿਆ ਸੀ ਯਾਰ ਆਪਣੇ। ਤੇ ਇੱਧਰ ਹੈ ਉਹ ਅਗਲੀ ਦੁਕਾਨ ਹੈ, ਦੋ ਤਿੰਨ ਦੁਕਾਨਾਂ ਛੱਡ ਕੇ, ਤੇ ਸਹੀ ਮਿਲੇਗਾ। ਦਸ ਰੁਪਏ ਦਾ ਦੇ ਯਾਰ ਜੀ। ਬਾਬਿਓਂ ਗੁੜ ਲਿਆ ਹੈ ਜੀ, ਹੈਗਾ ਜ਼ਿਆਦਾ ਪੁਰਾਣਾ ਨਹੀਂ ਹੈਗਾ, ਪੰਜ ਛੇ ਸਾਲ ਪੁਰਾਣਾ ਗੁੜ ਹੈ। ਦਸ ਸਾਲ ਲਾ ਲਓ ਵੱਧ ਤੋਂ ਵੱਧ, ਪੱਕਾ ਤਾਂ ਨਹੀਂ ਪਤਾ ਆਪਾਂ ਨੂੰ, ਕਿਉਂ ਝੂਠ ਮਾਰੀਆਂ ਆਪਾਂ। ਤੇ ਦਸ ਕੁ ਰੁਪਿਆਂ ਦਾ ਦਿੰਦੇ ਆ ਪੰਜਾਹ ਗ੍ਰਾਮ। ਤੇ ਬਸ ਸਵੇਰੇ ਦੇ ਦਾਂਗੇ ਛੋਲੇ ਦੀ ਡਲੀ ਜਿੰਨਾ, ਧੁੱਪੇ ਪਾ ਦਾਂਗੇ ਬਸ, ਹੋਰ ਕੋਈ ਕੰਮ ਨਹੀਂ ਆਪਾਂ ਨੂੰ। ਤੇ ਨਾਲ ਹੋ ਸਕੇ ਸ਼ਾਇਦ ਦੇ ਦਿਓ। ਤੇ ਚੋਬਰ ਆਈ ਜਾਂਦਾ ਘਰੇ ਜਾ ਕੇ, ਕਹਿੰਦਾ ਘਰੇ ਜਾ ਕੇ ਆ ਗਿਆ, ਤੇ ਆ ਗਿਆ ਮੇਰੇ ਹਿਸਾਬ ਨਾਲ। ਉਹ ਦਾਣਾ ਪਾਣੀ ਤੇ ਕੀ ਹੋ ਗਿਆ ਜੀ, ਗਿੱਲਾ ਹੋ ਗਿਆ ਕੰਮ। ਥੱਲੜੀ ਵਿੱਚ ਤਾਂ ਉੱਤੇ ਵਾਲੀ ਦੀ ਭੈਣ ਕੱਢਤੀ। ਤੇ ਅੰਦਰ ਵੀ ਦੇਖਣਾ ਪਊ ਵੀ ਪਾਣੀ ਗਿਆ ਕਿ ਨਹੀਂ। ਤੇ ਜਦੋਂ ਦੇ ਖੁੱਡੇ ਪਾਇਆ ਪਹਿਲਾ ਮੀਂਹ ਹੈ। ਚਲੋ ਖੋਲ ਕੇ ਦੇਖਦੇ ਹਾਂ। ਹਾਂਜੀ ਮਿੱਤਰੋ, ਕੌਣ ਆਏ ਹੋਏ ਨੇ ਜੀ? ਤੇ ਦਾਣਾ ਪਾਣੀ ਧਰਤਾ, ਰੈਡੀ ਕਰਤਾ, ਓਕੇ ਰਿਪੋਰਟਾਂ ਕਰਤੀਆਂ, ਤੇ ਬਸ ਬੈਠੇ ਹਾਂ ਹੁਣ ਗੱਲਾਂ ਬਾਤਾਂ ਕਰੀ ਜਾਂਦੇ ਆ ਜੀ ਮਿੱਤਰੋ। ਤੇ ਕੰਮ ਲੱਗ ਗਏ ਸੀ ਪ੍ਰਿੰਸ ਨਾਲ, ਤੇ ਆ ਕੇ ਘਰੇ ਬਸ ਟਰੇਆਂ ਚੱਕਦੇ ਆ, ਟਰੇਆਂ ਵਿੱਚੇ ਧਰ ਗਏ ਸੀ ਆਪਾਂ, ਆ ਪਈਆਂ। ਲੈ ਚੋਪਰਾ ਚੱਕਦੇ ਕੀ ਕਰਕੇ। ਤੇ ਬਸ ਟਰੇਆਂ ਚੱਕ ਕੇ ਆਪਾਂ ਵਿਹਲੇ ਆ, ਤੇ ਕੱਲ ਧੁੱਪੇ ਪਾ ਦਾਂਗੇ ਉਹਨੂੰ ਜਿਹੜੇ ਨੂੰ ਅੱਜ ਪਾਏ ਸੀ, ਨੀਲੇ ਨੂੰ ਆਪਣੇ ਨੂੰ। ਉੱਤੇ ਬੈਠਾ ਅੱਜ।
ਤੇ ਸਾਰੇ ਉੱਤੇ
ਅੱਛਾ ਜੀ, ਚੱਲ ਚੱਲ। ਲੋ ਜੀ,
ਬਹਿ ਬਹਿ ਜਾ, ਵਧੀਆ ਤਾਂ ਸਾਰੇ ਬਹਿ ਗਏ ਉੱਤੇ, ਸਾਹ ਰਹਿ ਗਏ ਵੈਸੇ ਲੱਟਰੀ
ਲੋ ਜੀ, ਇਹ ਇਹ ਬੈਠਾ ਪਹਿਲੇ ਨੰਬਰ, ਦੂਜੇ ਨੰਬਰ ਤੇ।
ਯਾਰ। ਉਹ ਬੱਚਾ ਉਹੀ ਭੱਜ ਗਿਆ ਯਾਰ, ਨਿਕਲ ਗਿਆ ਯਾਰ।
ਚੱਲ ਕੋਈ ਨੀ।
ਆ ਆ ਗਿਆ,
ਲੋ ਜੀ, ਲੈ ਲਾ ਦੇ ਤਾਲਾ, ਲਾਈ ਦੇ ਨਾਲ ਦੀ ਨਾਲ ਚੱਕ ਕੇ।
ਖੜ ਜਾ, ਖੋਲੀ।
ਕੀ ਕੀ ਜੀ ਸੀ
ਉਹ ਚਿੱਟੇ ਜਿਹੇ ਭਰਿਆ
ਬਸ ਬਾਬਿਓ ਕੱਲ ਧੁੱਪੇ ਪਾ ਦਾਂਗੇ। ਗੁੜ ਲੈ ਆਏ ਸੀ ਅੱਜ, ਤੁਹਾਨੂੰ ਦਿਖਾ ਦਿੱਤਾ। ਜ਼ਿਆਦਾ ਪੁਰਾਣਾ ਨਹੀਂ ਆਇਆ ਗੁੜ, ਪੰਜ ਤੋਂ ਦਸ ਸਾਲ ਦੇ ਵਿੱਚ ਵਿੱਚ ਹੈ ਬਸ, ਲਾ ਲਓ ਪੰਜ ਛੇ ਇਹਨੇ ਵਿੱਚ ਹੀ ਲਾ ਲਓ ਯਾਰ, ਇਹਨਾਂ ਪ੍ਰੋਪਰ ਤਾਂ ਪਤਾ ਨਹੀਂ, ਕਿਉਂ ਝੂਠ ਮਾਰੀਏ। ਤੇ ਸ਼ਾਇਦ ਵੀ ਲਿਆਏ ਸੀ ਚੋਬਰ, ਘਰੇ ਪਿਆ ਸੀ। ਤੇ ਆਪਾਂ ਨੂੰ ਥੋੜੀ ਜਿਹੀ ਲੋੜ ਹੈ, ਤੁਹਾਨੂੰ ਪਤਾ ਹੀ ਹੈ, ਇੱਕ ਛੋਲੇ ਦੇ ਦਾਣੇ ਜਿੰਨਾ ਉਹ ਵੀ ਬਣਾਉਣਾ ਆਪਾਂ ਦਾਣਾ, ਬਸ ਉਹਨੇ ਦੀ ਲੋੜ ਹੈ। ਤੇ ਸ਼ਾਇਦ ਪਾ ਦਿਓ ਪੁਰਾਣਾ ਗੁੜ, ਬਸ ਦੋ ਚੀਜ਼ਾਂ ਬਹੁਤ ਨੇ। ਐਵੇਂ ਤਾਂ ਚੀਜ਼ਾਂ ਵਾਧੂ ਪੈਂਦੀਆਂ, ਹਜੇ ਆ ਉਹ ਲੈਵਲ ਦੇ ਹੋਏ ਨਹੀਂ ਨਾ ਆਪਾਂ, ਹੋਏ ਨਹੀਂ ਉਹ ਲੈਵਲ ਦੇ, ਤਾਂ ਕਰਕੇ। ਤੇ ਸਵੇਰੇ ਗੁੜ ਦੇ ਕੇ ਧੁੱਪੇ ਪਾ ਦਾਂਗੇ, ਸਵੇਰ ਵਾਲੇ ਧੁੱਪ ਲਵਾਵਾਂਗੇ, ਨੌ ਵਜੇ ਦਾ ਪਾਈ ਦੇਵਾਂਗੇ, ਅੱਠ ਨੌ ਵਜੇ। ਹੈਂ ਪਿੰਡਾ, ਇਹ ਪਿੰਡਾ ਨਹੀਂ ਛੱਡਿਆ ਜਾਂਦਾ, ਕਹਿੰਦਾ ਹੁਣ ਤਾਂ ਪਿੰਡਾ ਛੱਡ ਦੋ। ਚੋਬਰਾ ਦਸ ਪਿੰਡਾ ਛੱਡਿਆ ਜਾਂਦਾ ਕਿ ਨਹੀਂ? ਇਹ ਤਾਂ ਕੋਈ ਪਿੰਡਾ ਨਹੀਂ, ਜਿਹਨੂੰ ਇੱਕ ਵਾਰੀ ਲੱਤ ਲੱਗ ਗਈ ਲੱਗ ਗਈ। ਤੇ ਛਤਰੀ ਵੀ ਨਹੀਂ ਸਿੱਧੀ ਕਰੀ ਓਏ।
ਖਾਲੀ ਕਰਾਂਗੇ
ਚੋਬਰਾ ਮੈਂ ਉੱਤੇ ਆਨਾ, ਥੱਲੇ ਡੇਗ ਕੇ ਆਨਾ।
ਲੜੇਗਾ ਜਤਰੀਆ।
ਲੈ ਫੋਨ ਫੜ ਆਪਣਾ, ਕੈਮਰਾ ਫੜ ਲੈ।
ਲੈ ਹੁਣ ਅਲਟਰਾ ਬੈੱਡ ਤੇ ਹੈ। ਚੰਦ ਵੀ ਆ ਰਿਹਾ ਤਾਂ ਓਏ, ਇਹਦਾ ਮੌਸਮ ਸਾਫ਼ ਹੋ ਰਿਹਾ ਕਾਰਤਿਕਾ। ਫੋਨ ਚ ਇੰਨਾ ਦਿਖਦਾ ਨਹੀਂ ਨਾ ਯਾਰ, ਜਿਵੇਂ ਆਪਾਂ ਅੱਖਾਂ ਨਾਲ ਦੇਖਦੇ ਆ ਨਾ, ਦਿਖਣਾ ਛੋਟਾ ਨਹੀਂ ਓਏ, ਸਾਰੀ ਐਂ ਹੁੰਦੇ ਨੇ ਪਾਗਲ। ਛਤਰੀ ਵੀ ਨਹੀਂ ਦਿਖੀ ਜਾਂਦੀ ਫੋਨ 'ਚ, ਦੇਖ ਤੂੰ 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 ਵੀ ਨਹੀਂ ਦਿਖੀ ਜਾਂਦਾ ਹੁਣ ਤਾਂ ਉੱਤੇ ਚੜ ਗਿਆ। ਲੈ ਕੋਈ ਨਾ ਤਾਰ ਦੇ ਯਾਰ, ਆਪਾਂ ਤਾਂ ਬਸ ਥੱਲੇ ਤਾਰਨੇ ਆ ਤੇਰੀ। ਲੋ ਜੀ ਮਿੱਤਰੋ, ਆਹ ਆਪਣਾ ਕੋਠਾ ਹੈ ਜੀ। ਦੇਖੋ ਆਪਣੇ ਖੁੱਡਿਆਂ ਦਾ ਵਿਊ ਦਿਖਾਵਾਂ ਤੁਹਾਨੂੰ ਦੂਰੋਂ ਕਿਵੇਂ ਲੱਗਦਾ। ਪਹਿਲਾਂ ਤਾਂ ਆ ਉਰੇ ਸੀਗਾ, ਤੁਹਾਨੂੰ ਦੇਖਿਆ ਹੀ ਹੈ। ਦੇਖੋ ਜੀ ਬਾਬਿਓ, ਕਰੋ ਚੈੱਕ, ਲੱਗਦਾ ਪੂਰਾ ਰੰਗੋ ਰੰਗ ਪ੍ਰੋਗਰਾਮ। ਇੱਕ ਥੱਲੋਂ ਪੌੜੀਆਂ ਦਾ ਗੇਟ ਹੈ, ਇੱਕ ਜਿੱਥੇ ਆਪਾਂ ਬਹਿੰਦੇ ਹੁੰਦੇ ਹਾਂ ਕਮਰੇ ਦਾ, ਉਹਦਾ ਗੇਟ ਹੈ। ਆ ਇੱਕ ਹੈ ਫੋਟੋ ਖਿੱਚਣ ਵਾਲੀ ਹੈ ਮੇਰੀ, ਹਨਾ, ਕੋਈ ਨਾ ਖਿੱਚਾਂਗੇ ਵਿਹਲੇ ਟਾਈਮ। ਕਾਡਾ ਹੁਣ ਤੇਰਾ ਤਾਂ ਨਿਕਲਣੀ ਨਹੀਂ ਹਨਾ। ਵੱਡਾ ਡੰਡਾ ਖਿੱਚ ਪਹਿਲਾਂ, ਵੱਡਾ ਵੱਡਾ ਖਿੱਚਣਾ ਕਾਰਤਿਕ ਪਹਿਲਾਂ। ਲਓ ਜੀ ਬਾਬੇ, ਇੱਕ ਵਾਰ ਮੈਂ ਕੱਢ ਲਈਏ, ਬਲੌਗ ਉਹੀ ਲੰਬਾ ਹੋਈ ਜਾਂਦਾ ਬੇਮਤਲਬ ਆ। ਕਿ ਨਿਕਲ ਗਈ? ਕੱਢ ਲੈ, ਡੇਗ ਦੇ ਲੈ ਕਦੇ। ਲਓ ਜੀ, ਛੱਟ ਦੀ ਛਤਰੀ ਦਿਖਦਾ ਹੋਊਗਾ ਤੁਹਾਨੂੰ। ਤੇ ਬਸ ਹੁਣ ਥੱਲੇ ਆ ਜਾਊਗਾ ਤੇ ਆਪਾਂ ਕਰਦੇ ਆਂ ਬਲੌਗ ਦੀ ਹੁਣ ਐਂਡਿੰਗ। ਤੇ ਆਇਆ ਕਰਾਂ ਥੱਲੇ ਆਇਆ ਫੇਰ ਹੀ ਕਰਾਂਗੇ। ਤੇ ਬਸ ਦਾਣੇ ਦੂਣੇ ਧਰ ਰੱਖੇ ਨੇ ਇੱਧਰ, ਕਬੂਤਰ ਸੈੱਟ ਬੈਠੇ ਨੇ ਆਪਣੇ ਜਮਾ। ਕਹਿੰਦਾ ਬਾਹਰੋਂ ਨਿਗਾਹ ਮਰਾ ਦਾਂ। ਆ ਤਾਂ ਉੱਤੇ ਬੈਠੇ ਨੇ ਯਾਰ, ਪਤਾ ਨਹੀਂ ਕਿਵੇਂ ਕੀ ਚੱਕਰ ਹੈ। ਇੱਧਰ ਵੀ ਓਕੇ ਹੈ, ਮੇਰੇ ਸਾਹ ਨਾਲੋਂ ਆਂਡਾ ਲਾਈ ਖੜੀ ਹੈ। ਇਹ ਉਹ ਬੈਠੀ ਕਬੂਤਰੀ, ਉਹ ਬੈਠੀ, ਉਹ ਬੈਠੀ, ਇਹ ਇਹ ਆ ਸੀਗੀ। ਠੀਕ ਹੈ ਜੀ, ਮੇਰੇ ਸਾਹ ਨਾਲ ਅੰਡਾ ਲਾਈ ਬੜੀ ਹੈ। ਦੇਖਤੇ हैं अब क्या बनता है। ਸ਼ਾਇਦ ਕਬੂਤਰੀ ਨੇ ਅੰਡਾ ਲਾ ਰੱਖਿਆ ਹੈ। ਬਗ ਬਗਲ ਵਾਲੀ ਨੇ ਇਹ ਤਾਂ ਦਿਖਾਤੇ ਤੂੰ, ਬਗਲ ਵਾਲੀ ਨੇ
ਦੋ ਤਾਂ ਚੱਕ ਲਏ ਸੀ ਆਪੇ ਜਿਵੇਂ। ਬਗਲ ਵਾਲੀ ਗੱਡੀ
ਉਹ ਪਈ ਦੇਖ ਲੰਮੀ
ਉਹ ਤਾਂ ਹੀ ਬੈਠੀ ਹੈ, ਉਹ ਸੇਵਾ ਦੇ ਬੈਠੀ ਹੈ।
ਨਹੀਂ ਬੈਠੀ ਹੈ। ਚਲੋ ਸੇਵਾ ਮੰਗਦੀਆਂ, ਸੇਵਾ ਦਵਾਂਗੇ।
ਟਰੇ ਚੱਕਦੀ ਸੀ।
ਟਰੇ ਚੱਕਤੀਆਂ।
ਠੀਕ ਹੈ ਜੀ।
ਤੇ ਬਾਕੀ ਸਭ ਠੀਕ ਹੈ, ਤੇ ਮਿਲਦੇ ਆ ਕੱਲ ਵਾਲੇ ਵਲੌਗ 'ਚ। ਠੀਕ ਹੈ ਜੀ, ਬਾਏ ਬਾਏ, ਟਾਟਾ ਸਾਰੇ ਵੀਰਾਂ ਨੂੰ।